ਮੈਂ ਸਤੀਸ਼ ਕੁਮਾਰ ਤੁਹਾਡਾ ਸਾਰਿਆਂ ਦਾ ਐਸਕੇਬੀ ਨਿਊਜ਼ ਚੈਨਲ ਵਿੱਚ ਸਵਾਗਤ ਕਰਦਾ ਹਾਂ।
Audio Jungle.
ਜੀ, ਮੈਂ ਸਤੀਸ਼ ਬਾਲੀ ਐਸਕੇਬੀ ਨਿਊਜ਼ ਤੋਂ। ਅੱਜ ਅਸੀਂ ਪਹੁੰਚੇ ਹਾਂ ਖਾਲਸਾ ਸਾਡੇ ਭਾਈ ਸਾਹਿਬ ਜੀ ਕੋਲ। ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਮੈਂ ਸਤਿ ਸ਼੍ਰੀ ਅਕਾਲ ਜੀ। ਮੈਂ ਹਰਪਾਲ ਸਿੰਘ, ਖਾਲਸਾ ਕਲੋਥ ਕਲੈਕਸ਼ਨ ਤੋਂ, ਜਵਾਹਰ ਨਗਰ camp, Ludhiana, opposite water tank ਪੈਂਦਾ, ਨੀਅਰ ਬੱਸ ਸਟੈਂਡ ਦੇ ਕੋਲ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਸਾਰੇ ਦੇਸ਼ ਵਿਦੇਸ਼ ਜੋ ਵੀ ਵਸਦੇ ਨੇ, ਸਾਰੇ ਲੋਕਾਂ ਨੂੰ ਵਧਾਈਆਂ ਹੋਣ। ਪਰਮਾਤਮਾ ਕਰੇ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੁਹਾਡੇ ਸਿਹਤਾਂ ਵਧੀਆ ਰਹਿਣ, ਤੁਸੀਂ ਖੁਸ਼ ਰਹੋ, ਹਮੇਸ਼ਾ ਖਿਆਲ ਰੱਖੋ ਆਪਣਾ।
ਸਰ, ਤੁਹਾਡੀ ਸ਼ੋਪ ਨੂੰ ਕਿੰਨੇ ਕੁ ਸਾਲ ਹੋ ਗਏ ਸਰ?
ਸਰ, ਪੂਰੇ ਵੀਹ ਸਾਲ ਹੋ ਗਏ ਨੇ। ਅਸੀਂ ਹੁਣੇ ਦਸੰਬਰ ਵਿੱਚ ਵੀਹ ਸਾਲ ਦੇਖੋ ਹੋ ਗਏ ਨੇ ਤੇ ਤੇ ਉਹਦੇ ਵਾਸਤੇ ਅਸੀਂ ਵੀਹ ਸਾਲ ਦਾ ਮਨਾਇਆ ਸੀ। ਔਰ ਬਹੁਤ ਅੱਛੀ ਵੈਰਾਈਟੀ ਹੁੰਦੀ ਸਾਡੇ ਕੋਲ। ਹਰ ਕਸਟਮਰ ਦਾ ਅਸੀਂ ਖਿਆਲ ਰੱਖਦੇ ਹਾਂ। ਸਾਡੇ ਨਾਲ ਬੜੇ ਪੁਰਾਣੇ ਕਸਟਮਰ ਜੁੜੇ ਹੋਏ ਹੈ ਤੇ ਅਸੀਂ ਹਰ ਤਰੀਕੇ ਦੀ ਵੈਰਾਈਟੀ ਹੁੰਦੀ ਹੈ, bridal wear, casual wear, lehenga choli, unstitch suit, ਸਾਰੀ ਵੈਰਾਈਟੀ ਤੁਹਾਨੂੰ ਮਿਲੇਗੀ ਸਾਡੇ ਕੋਲ। ਆ ਪੈਨ ਇੰਡੀਆ ਕਸਟਮਰ ਆਉਂਦਾ ਵੇ, ਇਹਦੇ ਇਲਾਵਾ ਬਾਹਰ ਤੋਂ ਵੀ ਕਸਟਮਰ ਆਉਂਦੇ ਨੇ, ਐਨ ਆਰ ਆਈ ਜਿੰਨੇ ਵੀ ਨੇ, ਕੈਨੇਡਾ ਹੋ ਗਿਆ, ਆਸਟ੍ਰੇਲੀਆ ਹੋ ਗਿਆ। ਕੈਨੇਡਾ ਤੋਂ ਤੇ ਬਹੁਤ ਸਾਰੇ ਕਸਟਮਰ ਆਉਂਦੇ ਨੇ ਜੋ ਹਰ ਸਾਲ ਸਾਡੇ ਕੋਲ ਆਉਂਦੇ ਨੇ, ਵਿਜ਼ਿਟ ਕਰਦੇ ਨੇ, ਸਾਡੇ ਕੋਲ ਹੀ ਲੈ ਕੇ ਜਾਂਦੇ ਨੇ। ਸਟਿਚਿੰਗ ਦੀ ਵੀ ਫੈਸਿਲਿਟੀ ਸਾਡੇ ਕੋਲ ਹੁੰਦੀ ਹੈ ਔਰ ਰੈਡੀਮੇਡ ਲਹਿੰਗਾ ਚੋਲੀ ਵਿੱਚ ਸਾਰੀ ਵੈਰਾਈਟੀ ਤੁਹਾਨੂੰ ਮਿਲੇਗੀ ਔਰ ਰੇਟ ਬਹੁਤ ਰੀਜਨੇਬਲ ਹੋਣਗੇ, ਹੋਲਸੇਲ ਪ੍ਰਾਈਸ ਹੋਣਗੇ। ਅਸੀਂ ਕਸਟਮਰ ਦਾ ਪੂਰਾ ਖਿਆਲ ਰੱਖਦੇ ਹਾਂ, ਵੈਰਾਈਟੀ ਵਾਈਜ਼ ਔਰ ਕਸਟਮਰ ਸਰਵਿਸ ਅਸੀਂ ਬਹੁਤ ਅੱਛੀ ਦਿੰਦੇ ਹਾਂ।
ਸਰ, ਆਫਰ ਕੀ ਚੱਲ ਰਹੀ ਹੈ ਜੀ ਨਵੇਂ ਸਾਲ ਤੇ? ਤੁਸੀਂ ਕੀ ਆਫਰ ਦੇ ਰਹੇ ਹੋ?
ਸਰ, ਨਵੇਂ ਸਾਲ ਤੇ ਅਸੀਂ ਆਫਰ ਬਹੁਤ ਅੱਛੀ ਦੇ ਰਹੇ ਹਾਂ ਹਰ ਕਸਟਮਰ ਨੂੰ। ਅਸੀਂ ਨੈਕਸਟ ਪਰਚੇਜਿੰਗ, ਇੱਕ ਵਾਰ ਜੋ ਪਰਚੇਜਿੰਗ ਕਰੇਗਾ, ਉਹਦੇ ਬਾਅਦ ਅਸੀਂ ਉਹਨੂੰ ਪੰਜ ਪਰਸੈਂਟ ਫਲੈਟ ਡਿਸਕਾਊਂਟ ਦੇਂਗੇ। ਇਹ ਸੱਤ ਜਨਵਰੀ ਤੱਕ ਜੋ ਹੈ ਕਸਟਮਰ ਨੂੰ ਆਫਰ ਮਿਲੇਗਾ। ਤੁਸੀਂ ਜਲਦੀ ਤੋਂ ਜਲਦੀ ਆਓ ਔਰ ਇਸ ਮੌਕੇ ਦਾ ਫਾਇਦਾ ਚੱਕੋ। ਪੂਰੀ ਜੋ ਵੀ ਤੁਸੀਂ ਪਰਚੇਜਿੰਗ ਕਰੋਗੇ, ਉਹਦੇ ਤੇ ਫਲੈਟ ਪੰਜ ਪਰਸੈਂਟ ਡਿਸਕਾਊਂਟ ਹੈਗਾ। ਦੇਖੋ, ਲਿਖਿਆ ਹੋਇਆ ਫਲੈਟ ਪੰਜ ਪਰਸੈਂਟ ਡਿਸਕਾਊਂਟ। ਔਰ ਨਿਊ ਈਅਰ, ਅਸੀਂ ਸਾਲ ਵਿੱਚ ਜਦੋਂ ਵੀ ਕੋਈ ਵਧੀਆ ਮੌਕਾ ਹੁੰਦਾ ਹੈ, ਅਸੀਂ ਹਰ ਆਪਣੇ ਕਸਟਮਰ ਨੂੰ ਮੌਕਾ ਦਿੰਦੇ ਹਾਂ ਡਿਸਕਾਊਂਟ ਦਾ। ਟੀਚਰਸ ਡੇ 'ਤੇ ਵੀ ਦਿੰਦੇ ਹਾਂ, ਛੱਬੀ ਜਨਵਰੀ 'ਤੇ ਵੀ ਦਿੰਦੇ ਹਾਂ ਤੇ ਉਹਦੇ ਵੱਲ ਇਲਾਵਾ ਅਸੀਂ ਦੀਵਾਲੀ ਵਗੈਰਾ 'ਤੇ ਵੀ ਦਿੰਦੇ ਹਾਂ। ਹਰ ਮ- ਚੰਗੇ ਮੌਕੇ 'ਤੇ ਅਸੀਂ ਆਪਣੇ ਕਸਟਮਰ ਦਾ ਪੂਰਾ ਖਿਆਲ ਰੱਖਦੇ ਹਾਂ, ਉਹਨਾਂ ਨੂੰ ਡਿਸਕਾਊਂਟ ਆਫਰ ਵਗੈਰਾ ਦਿੰਦੇ ਰਹਿੰਦੇ ਹਾਂ। ਫਿਕਸ ਪ੍ਰਾਈਸ ਨੇ ਵੈਸੇ ਸਾਡੇ, ਬਟ ਇਹ ਫੈਸਿਲਿਟੀ ਜ਼ਰੂਰ ਦਿੰਦੇ ਹਾਂ ਅਸੀਂ ਕਸਟਮਰ ਨੂੰ।
ਮੋਬਾਈਲ ਨੰਬਰ ਸਰ ਕੀ ਹੈ ਆਪਣਾ?
ਸਰ, ਮੇਰਾ ਮੋਬਾਈਲ ਨੰਬਰ ਨੌਂ ਸੱਤ ਸੱਤ ਨੌਂ ਨੌਂ ਛੇ ਛੇ ਅੱਠ ਜ਼ੀਰੋ ਅੱਠ ਹੈ ਤੇ ਸਾਡੀ ਸ਼ਾਪ ਜਵਾਹਰ ਨਗਰ ਕੈਂਪ 'ਚ ਹੀ ਹੈ, ਕਲੌਥ ਮਾਰਕੀਟ 'ਚ ਹੀ ਪੈਂਦੀ ਹੈ, ਪਾਣੀ ਵਾਲੀ ਟੰਕੀ ਬਿਲਕੁਲ ਸਾਹਮਣੇ ਹੈ ਤੇ ਬੱਸ ਸਟੈਂਡ ਲੁਧਿਆਣਾ ਜੋ ਮੇਨ ਬੱਸ ਸਟੈਂਡ ਹੈ, ਉਹਦੇ ਨਾਲ ਹੀ ਹੈ ਅ, ਜਵਾਹਰ ਕੈਂਪ। ਤੇ ਬਹੁਤ ਪੁਰਾਣੀ ਸ਼ਾਪ ਹੈ ਸਾਡੀ, ਦੋ ਹਜ਼ਾਰ ਤਿੰਨ ਤੋਂ ਸਾਡੀ ਸ਼ਾਪ ਚੱਲ ਰਹੀ ਹੈ ਤੇ ਬਹੁਤ ਅੱਛਾ ਰਿਸਪੌਂਸ ਹੈ ਕਸਟਮਰ ਦਾ। ਲੇਡੀਜ਼ ਨੂੰ ਸਾਡੇ ਸੂਟਾਂ ਦੀ ਬੜੀ ਅੱਛੀ ਚੁਆਇਸ ਹੈ ਔਰ ਬੜੇ ਸੈਟਿਸਫਾਈ ਰਹਿੰਦੇ ਨੇ ਕਸਟਮਰ ਸਾਡੇ ਤੇ ਔਰ ਬੜੇ ਮਨ ਨਾਲ ਲੈ ਕੇ ਜਾਂਦੇ ਨੇ ਉਹ ਤੇ ਅੱਗੇ ਵੀ ਰਿਕਮੈਂਡ ਕਰਦੇ ਹਾਂ। ਅਸੀਂ ਤੁਹਾਨੂੰ ਵੀ ਚਾਹਾਂਗੇ ਤੁਸੀਂ ਰਿਕਮੈਂਡ ਕਰੋ, ਸਾਡੀ ਜੋ ਸਕੀਮ ਚੱਲ ਰਹੀ ਹੈ ਉਹਨੂੰ ਵੀ ਅੱਗੇ ਕਸਟਮਰਾਂ ਨੂੰ ਤੁਸੀਂ ਦੱਸੋ।
ਜੀ ਸਰ, ਜਿਹੜਾ ਕਿ ਤੁਹਾਨੂੰ ਕੋਈ ਆਪਣਾ ਫੋਨ ਕਰ ਦੇਵੇ ਤੇ ਉਹ ਤੁਸੀਂ ਡਿਲੀਵਰੀ ਕਿੱਦਾਂ ਕਰਦੇ ਹੋ ਉਹਨਾਂ ਨੂੰ?
ਅਸੀਂ ਅ, ਸਾਡੀ ਪੈਨ ਇੰਡੀਆ ਡਿਲੀਵਰੀ ਹੁੰਦੀ ਹੈ ਤੇ ਕੈਸ਼ ਔਨ ਡਿਲੀਵਰੀ ਵੀ ਹੁੰਦੀ ਹੈ। ਜਿਵੇਂ ਤੁਸੀਂ ਅ, ਸੂਟ ਤੁਹਾਡੇ ਕੋਲ ਪਹੁੰਚ ਗਿਆ, ਤੁਸੀਂ ਉਹਨੂੰ ਪੇਮੈਂਟ ਕਰ ਦਿਓ, ਇਹ ਵੀ ਸਾਡੇ ਕੋਲ ਫੈਸਿਲਿਟੀ ਹੈਗੀ। ਤੇ ਅਸੀਂ ਲਾਈਵ ਵੀ ਹੁੰਦੇ ਹਾਂ, ਫੇਸਬੁੱਕ ਤੇ ਵੀ ਹੁੰਦੇ ਹਾਂ। ਇਹ ਦੇਖੋ, ਫੇਸਬੁੱਕ ਅਕਾਊਂਟ ਹੈ ਸਾਡਾ ਖਾਲਸਾ ਕਲੋਥ ਕ੍ਰੀਏਸ਼ਨ ਅਸੀਂ ਖਾਲਸਾ ਕਲੋਥ ਕ੍ਰੀਏਸ਼ਨ ਦੇ ਨਾਂ ਤੇ ਲਾਈਵ ਵੀ ਹੁੰਦੇ ਹਾਂ ਫੇਸਬੁੱਕ ਦੇ ਉੱਤੇ, ਤੇ ਤਿੰਨ ਵਜੇ ਦੇ ਆਸ-ਪਾਸ ਲਾਈਵ ਹੁੰਦੇ ਹਾਂ, ਤੇ ਉੱਥੇ ਅਸੀਂ ਪ੍ਰੋਡਕਟ ਦਿਖਾਉਂਦੇ ਹਾਂ, ਤੁਸੀਂ ਉਹਦੇ ਤੋਂ ਪਸੰਦ ਕਰ ਸਕਦੇ ਹੋ। ਅਸੀਂ ਇੰਸਟਾਗ੍ਰਾਮ ਦਾ ਵੀ ਸਾਡਾ ਅਕਾਊਂਟ ਹੈ ਖਾਲਸਾ ਕਲੋਥ ਕ੍ਰੀਏਸ਼ਨ, ਤੁਸੀਂ ਇਸ ਅਕਾਊਂਟ ਨੂੰ ਫਾਲੋ ਕਰੋ ਤੇ ਤੁਹਾਨੂੰ ਇੱਥੇ ਤੁਹਾਨੂੰ ਲਾਈਵ ਮਿਲੇਗੀ ਵੀਡੀਓ, ਸਾਡੀ ਲਾਈਵ ਆਉਂਦੀ ਰਹਿੰਦੀ ਹੈ। ਅਸੀਂ ਲਾਈਵ ਆਪਣੀ ਵੈਰਾਈਟੀ ਡਿਸਪਲੇ ਕਰਦੇ ਹਾਂ ਤੇ ਪੂਰੇ ਪੈਨ ਇੰਡੀਆ ਤੁਸੀਂ ਬੁਕਿੰਗ ਕਰਾ ਸਕਦੇ ਹੋ ਤੇ ਸਿਰਫ ਚਾਲੀ ਰੁਪਏ ਚਾਰਜਸ ਹੁੰਦੇ ਨੇ ਕੋਰੀਅਰ ਦੇ। ਚਾਹੇ ਤੁਸੀਂ ਇੱਕ ਸੂਟ ਮੰਗਾਓ, ਚਾਹੇ ਦਸ ਸੂਟ ਮੰਗਾਓ, ਇੱਕ ਦਿਨ ਦੇ ਸਿਰਫ ਚਾਲੀ ਰੁਪਏ ਹੋਣਗੇ ਡਿਲੀਵਰੀ, ਤੇ ਕੈਸ਼ ਔਨ ਡਿਲੀਵਰੀ ਵੀ ਮਿਲੇਗੀ। ਤੁਸੀਂ ਤੁਹਾਨੂੰ ਪ੍ਰੋਡਕਟ ਮਿਲੇਗਾ, ਤੁਸੀਂ ਪ੍ਰੋਡਕਟ ਲੈ ਲਓ ਤੇ ਅੱਗੇ ਪੇਮੈਂਟ ਕਰ ਦਿਓ। ਇਹ ਫੈਸਿਲਿਟੀ ਸਾਡੇ ਕੋਲ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਮੈਂ ਸਤੀਸ਼ ਬਾਲੀ ਐਸਕੇਬੀ ਨਿਊਜ਼ ਤੋਂ। ਜੈ ਹਿੰਦ, ਜੈ ਭਾਰਤ। ਕੈਮਰਾਮੈਨ ਨੀਰਜ ਪ੍ਰਸਾਦ ਜੀ।
Wish you happy new year twenty twenty-four.